ਤੇ ਵੀ ਪਾਣੀ ਨੂੰ ਇੰਨਾ ਪਿਆ, ਤੁਸੀਂ ਕੰਪਲੇਂਟ ਕਿਉਂ ਨਹੀਂ ਕਰਦੇ ਕਿਸੇ ਦੀ?
ਹਾਂਜੀ ਸਰ, ਅਸੀਂ ਦੱਸਿਆ, ਪੰਚਾਇਤ ਨੂੰ ਵੀ ਦੱਸਿਆ ਆ ਤੇ ਮਹਿਕਮੇ ਮਤਲਬ ਮਹਿਕਮੇ ਨੂੰ ਵੀ ਪਤਾ ਸਾਡਾ।
ਹੂੰ ਹੂੰ
ਪਾਣੀ ਬਾਰਿਸ਼ ਦਾ ਆਇਆ ਹੈ, ਬਾਰਿਸ਼ ਦਾ ਪਾਣੀ ਦਾ ਜਿਹੜਾ ਨਿਕਾਸ ਨਹੀਂ ਹੁੰਦਾ ਹੈ। ਕਾਫੀ ਮਿੱਟੀ ਪਾਈ ਸੀ ਪਰ ਸਕੂਲ ਫੇਰ ਨੀਵਾਂ ਹੋ ਗਿਆ। ਸ- ਪੰਚਾਇਤਾਂ ਨੇ ਪਾਈ ਸੀ।
ਹੁਣ ਫਿਰ ਬੱਚੇ ਕਿ ਬੱਚੇ ਕਿਸ ਤਰ੍ਹਾਂ ਹੁੰਦੇ, ਐਂਟਰੀ ਕਿਸ ਤਰ੍ਹਾਂ ਹੁੰਦੀ ਹੈ, ਇੰਨਾ ਪਾਣੀ ਖਲੋਤਾ?
ਐਂਟਰੀ ਬੱਚਿਆਂ ਦੇ ਪੇਰੈਂਟਸ ਛੱਡ ਕੇ ਜਾਂਦੇ ਆ ਚੁੱਕ ਕੇ ਸਰ, ਤੇ ਪਾਣੀ ਦੇ ਵਿੱਚ ਦੀ ਆਉਣਾ ਪੈਂਦਾ, ਕਈ ਵਾਰੀ ਕੰਧ ਟੱਪ ਕੇ ਆਉਣਾ ਪੈਂਦਾ ਕੁਝ ਬੱਚਿਆਂ ਨੂੰ।
ਅੱਛਾ। ਹੂੰ ਹੂੰ
ਅਸੀਂ ਖੁਦ ਕੰਧ ਟੱਪ ਕੇ ਆ ਰਹੇ ਹਾਂ ਪੌੜੀ ਲਾ ਕੇ।
ਹੁਣ ਤੁਸੀਂ ਸਕੂਲ ਟੀਚਰ ਜੇ, ਤੁਸੀਂ ਕੀ ਮੰਗ ਕੀ ਕਰਦੇ ਜੇ, ਕੀ ਹੋਣਾ ਚਾਹੀਦਾ?
ਬਸ ਸਾਡੇ ਸਕੂਲ ਚੋਂ ਪਾਣੀ ਦਾ ਨਿਕਾਸ ਹੋ ਜੇ ਪਰਮਾਨੈਂਟ।
ਹੂੰ ਸੱਟ ਪੇਟ ਲੱਗ ਸਕਦੀ ਆ, ਤੁਹਾਨੂੰ ਵੀ ਲੱਗ ਸਕਦੀ, ਬੱਚਿਆਂ ਨੂੰ ਵੀ ਲੱਗ ਸਕਦੀ ਕੰਧ ਟੱਪਦੇ ਆ।
ਬਿਲਕੁਲ ਸਰ, ਮੁਸ਼ਕਲ ਹੈ ਲੰਘਣਾ ਸਾਡਾ।
ਹੂੰ
ਪਾਣੀ ਭਰਿਆ ਹੋਇਆ ਸਕੂਲ ਦੇ ਵਿੱਚ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਉਹਦੇ ਕਰਕੇ ਪਾਣੀ ਜ਼ਿਆਦਾ ਭਰ ਗਿਆ ਸਕੂਲ ਦੇ ਅੰਦਰ।
ਪਾਣੀ ਆਇਆ ਕਿੱਥੋਂ ਸਾਰਾ? ਕੀ ਸਕੂਲ ਨੀਵਾਂ ਜਾਂ ਕੀ ਚੱਕਰ ਕੀ ਹੈ?
ਨਹੀਂ, ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਅਤੇ ਸਕੂਲ ਦਾ ਪੱਧਰ ਵੀ ਥੋੜ੍ਹਾ ਨੀਵਾਂ ਹੈਗਾ, ਹੋ ਸਕਦਾ ਉਹਦੇ ਕਰਕੇ।
ਤੇ ਬੱਚਿਆਂ ਦਾ ਫਿਰ ਕਿਸ ਤਰ੍ਹਾਂ ਆਉਂਦੇ ਬੱਚੇ, ਐਂਟਰੀ ਕਿਸ ਤਰ੍ਹਾਂ ਹੁੰਦੀ ਹੈ?
ਪੇਰੈਂਟਸ ਜਿਹੜੇ ਨੇ ਉਹ ਛੱਡ ਕੇ ਜਾਂਦੇ ਨੇ ਮੋਟਰਸਾਈਕਲ ਵਗੈਰਾ 'ਤੇ, ਅੰਦਰ ਐਂਟਰੀ ਉਹਨਾਂ ਦੀ ਕਰਵਾ ਕੇ ਜਾਂਦੇ ਨੇ।
ਤੇ ਟੀਚਰਾਂ ਦੀ ਐਂਟਰੀ ਕਿਸ ਤਰ੍ਹਾਂ ਹੁੰਦੀ?
ਟੀਚਰਸ ਵੀ ਜਾਂ ਤਾਂ ਕੋਸ਼ਿਸ਼ ਕਰੀਦੀ ਹੈ ਕਿ ਅੰਦਰ ਆਇਆ ਜਾ ਸਕੇ, ਜੇ ਨਾ ਨਿਕਲਿਆ ਜਾਏ ਤਾਂ ਫਿਰ ਕੰਧ ਰਸਤੇ ਆ ਜਾਈਦਾ।
ਠੀਕ ਹੈ।
ਹਾਂਜੀ, ਫੋਰਟੀ ਫੋਰ ਸਟੂਡੈਂਟਸ।
ਕਿੰਨੇ ਬੱਚੇ ਤੁਹਾਡੇ ਕੋਲ? ਠੀਕ ਹੋ। ਅੱਜ ਤੱਕ ਕੰਪਲੇਂਟ ਕੀਤੀ?
ਹਾਂਜੀ।
ਜਿਵੇਂ ਤੁਹਾਡੀ ਬਿਲਡਿੰਗ ਵੀ ਚੋਰੀ ਸਾਰੀ, ਪਾਣੀ ਵੀ ਭਰਿਆ।
ਨਹੀਂ, ਬਿਲਡਿੰਗ 'ਤੇ ਹੋਣੀ ਹੈ ਪਾਣੀ ਆਇਆ, ਅਦਰਵਾਈਜ਼ ਇਹਦੀ ਰਿਪੇਅਰ ਚੱਲਦੀ ਰਹਿੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਆ ਪਾਣੀ ਜਿਹੜਾ ਥੋੜ੍ਹਾ ਬਹੁਤ ਆ ਰਿਹਾ ਨੀਚੇ, ਅਦਰਵਾਈਜ਼ ਨਹੀਂ ਆਉਂਦਾ।
ਇਹ ਜਿਹੜਾ ਪਾਣੀ ਇਕੱਠਾ ਹੋਇਆ, ਇਹਦੇ ਨਾਲ ਕੋਈ ਬਿਮਾਰੀ ਬਮੂਰੀ ਵੀ ਫੈਲ ਸਕਦੀ ਫਿਰ?
ਹਾਂਜੀ, ਬਿਮਾਰੀ ਫੈਲਣ ਦਾ ਖਤਰਾ ਤਾਂ ਹੈ ਹੀ ਹੈ ਜੀ। ਹਾਂਜੀ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਹਾਂ ਕਿ ਪਾਣੀ ਦੇ ਨਿਕਾਸ ਦਾ ਕੋਈ ਪ੍ਰਬੰਧ ਕੀਤਾ ਜਾਏ।
ਜਿੰਨਾ ਪਾਣੀ ਇਕੱਠਾ ਹੋ ਗਿਆ।
ਸਮੱਸਿਆ ਸਰ ਇਹ ਬਾਰਿਸ਼ ਦਾ ਹੀ ਪਾਣੀ ਹੈ, ਕੋਈ ਪਰਮਾਨੈਂਟ ਨਹੀਂ ਹੈਗਾ।
ਹੂੰ ਹੂੰ
ਜਦੋਂ ਥੋੜ੍ਹੀ ਜਿਹੀ ਵੀ ਬਾਰਿਸ਼ ਹੋ ਜਾਂਦੀ ਹੈ ਤਾਂ ਬਸ ਉਹਦੇ ਨਾਲ ਹੀ ਪਾਣੀ ਖੜ੍ਹਾ ਹੋ ਜਾਂਦਾ ਇੱਥੇ, ਕਿਉਂਕਿ ਨਿਕਾਸ ਨਹੀਂ ਹੈਗਾ ਪਾਣੀ ਦਾ ਕਿਸੇ ਪਾਸੇ ਵੀ। ਅਤੇ ਪਰੇਸ਼ਾਨੀ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਲੰਘਣ 'ਚ ਬੜੀ ਮੁਸ਼ਕਿਲ ਆ ਰਹੀ ਹੈ।
ਪਰੇਸ਼ਾਨੀ ਕੀ ਆਉਂਦੀ ਹੈ ਇਹਦੇ ਨਾਲ? ਹੂੰ
ਦਰਵਾਜ਼ੇ ਅੱਗੇ ਵੀ ਪਾਣੀ ਖਲੋ ਖੜ੍ਹਾ ਹੈਗਾ ਵਾ ਅਤੇ ਬੱਚਿਆਂ ਨੂੰ ਲੰਘਣ 'ਚ ਸਾਨੂੰ ਵੀ ਪ੍ਰੋਬਲਮ ਆਉਂਦੀ ਅੱਗੇ ਸਕੂਲ ਵਿੱਚ ਐਂਟਰ ਕਰਨ 'ਚ।
ਹੂੰ ਹੋਰ ਕੀ ਪਰੇਸ਼ਾਨੀ ਆਉਂਦੀ? ਕੋਈ ਬਿਮਾਰੀ ਬਮੂਰੀ ਵੀ ਫੈਲ ਸਕਦੀ ਬੱਚਿਆਂ ਨੂੰ ਜਿਸ ਤਰ੍ਹਾਂ ਪਾਣੀ ਗੰਦਾ ਸਾਰੇ?
ਫੈਲ ਸਕਦੀ ਹੈ ਸਰ, ਤੁਹਾਨੂੰ ਪਤਾ ਹੀ ਜਿਵੇਂ ਪਾਣੀ ਤੋਂ ਕਈ ਸਾਰੀਆਂ ਬਿਮਾਰੀਆਂ ਹੋਰ ਫੈਲ ਰਹੀਆਂ ਨਾ, ਅਤੇ ਇੱਥੇ ਵੀ ਹੋ ਸਕਦੀ ਬੱਚਿਆਂ ਨੂੰ ਬਿਮਾਰੀਆਂ ਦਾ।
ਹੂੰ ਹੂੰ ਕੀ ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਮੰਗ?
ਮੰਗ ਇਹ ਹੈ ਵੀ ਇਹਦਾ ਪਾਣੀ ਦਾ ਨਿਕਾਸ ਜਿਹੜਾ ਨਾ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਵਾ, ਵੀ ਮਤਲਬ ਜ਼ਿਆਦਾ ਵੀ ਬਾਰਿਸ਼ ਹੋ ਜਾਏ ਤਦ ਵੀ ਪਾਣੀ ਜਿਹੜਾ ਨਾ ਬਾਹਰ ਨਿਕਲ ਜਾਵੇ ਸਕੂਲ ਤੋਂ।
ਤੁਸੀਂ ਆਉਂਦੇ ਜਾਂਦੇ ਕਿਸ ਤਰ੍ਹਾਂ ਫਿਰ ਸਕੂਲ ਦੇ ਵਿੱਚ?
ਸਕੂਲ ਦਾ ਸਕੂਲ 'ਚੋਂ ਫਿਰ ਸਰ ਅਸੀਂ ਸਾਈਡ ਤੋਂ ਇੱਕ ਪੌੜੀ ਲਾਈ ਹੋਈ ਹੈ, ਕੰਧ ਟੱਪ ਕੇ ਅਤੇ ਫਿਰ ਉਸ ਤਰੀਕੇ 'ਚ ਆਈਦਾ।
ਹੂੰ ਹੂੰ ਤੇ ਬੱਚੇ ਕਿਸ ਤਰ੍ਹਾਂ ਆਉਂਦੇ?
ਬੱਚੇ ਵੀ ਉਸੇ ਤਰ੍ਹਾਂ ਆਉਂਦੇ ਆ, ਪੌੜੀ ਥਾਣੀ ਫਿਰ ਅੱਗੇ ਆਉਂਦੀ।
ਅੱਛਾ। ਕੋਈ ਸੱਟ ਪੇਟ ਲੱਗ ਜੇ, ਉਹਦੀ ਜ਼ਿੰਮੇਵਾਰੀ?
ਇਹਦੀ ਜ਼ਿੰਮੇਵਾਰੀ ਫਿਰ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਇੱਥੋਂ ਦਾ ਸੋਚੇ ਕੁਛ, ਹੈ ਨਾ, ਪਾਣੀ ਦਾ ਸਹੀ ਹੋਣਾ ਚਾਹੀਦਾ ਵਾ ਨਿਕਾਸ। ਸਕੂਲ ਵਧੀਆ ਬਣਿਆ ਹੋਵੇ ਤਾਂ ਫਿਰ ਕੋਈ ਪ੍ਰੋਬਲਮ ਨਾ ਹੋਵੇ।